ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ।
ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਚੰਡੀਗੜ੍ਹ ਦੇ ਵਿੱਚ ਇੱਕ ਪੱਕਾ ਮੋਰਚਾ ਚੱਲ ਰਿਹਾ ਹੈ, ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਕਿਸਾਨ, ਮਜ਼ਦੂਰ ਅਤੇ ਸਿੱਖ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਫਰੀਦਕੋਟ ਸ਼ਹਿਰ ਵਿੱਚ ਦੀ ਇੱਕ ਮਾਰਚ ਕੱਢਦਿਆਂ ਹੋਇਆਂ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੰਜਾਬ ਦੇ ਮੁੱਖ ਮੰਤਰੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਲਗਾਤਾਰ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਸਰਕਾਰਾਂ ਵੱਲੋਂ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਜਿਸ ਦੇ ਕਾਰਨ ਅੱਜ ਪੂਰੇ ਪੰਜਾਬ ਦੇ ਵਿੱਚ ਅਤੇ ਫਰੀਦਕੋਟ ਦੇ ਵਿੱਚ ਉਹਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਉਹਨਾਂ ਦੀ ਮੰਗ ਹੈ ਕਿ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਕਹਿੰਦੇ ਨੇ ਇਕੱਠੇ ਹੋਏ ਕਿਸਾਨ ਅਤੇ ਮਜ਼ਦੂਰ ਅਤੇ ਸਿੱਖ ਜਥੇਬੰਦੀਆਂ ਦੇ ਆਗੂ।
ਸਮੁੱਚੀਆਂ ਹੀ ਸਿੱਖ ਜਥੇਬੰਦੀਆਂ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜੋ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਡੀਸੀ ਦਫ਼ਤਰ ਦੇ ਅਗਲੇ ਪਾਸੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਜਿਹੜਾ ਏਕੇ ਦੇ ਵਿੱਚ ਕਰ ਰਹੀਆਂ, ਤੇ ਇਹਦੇ ਲਈ ਜਿਹੜਾ ਅੱਜ ਤੁਸੀਂ ਵੱਡਾ ਇਕੱਠ ਫਰੀਦਕੋਟ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ ਘੰਟਾ ਘਰ ਕੋਲੇ ਵੇਖ ਰਹੇ ਹੋ। ਸਾਰੇ ਕਿਸਾਨ ਯੋਧੇ ਸਾਡੇ ਨਾਲ ਤੇ ਨੌਜਵਾਨ ਵੀਰ, ਮਜ਼ਦੂਰ ਜਥੇਬੰਦੀਆਂ ਅਤੇ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ।
ਨਾਮ ਯਾਦਵਿੰਦਰ ਸਿੰਘ। ਅੱਜ ਕੌਮੀ ਇਨਸਾਫ ਮੋਰਚੇ ਦੇ ਸੱਦੇ ਉੱਪਰ, ਪ੍ਰੋਗਰਾਮ ਉੱਪਰ ਤਹਿਤ ਜ਼ਿਲ੍ਹਾ ਫਰੀਦਕੋਟ ਵਿਖੇ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤੇ ਹੋਰ ਜ਼ਿਆਦੀਆਂ ਜ਼ਮੀਰਾਂ ਵਾਲੇ ਲੋਕ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ। ਅਤੇ ਇਹ ਪ੍ਰੋਗਰਾਮ ਸਾਡੇ ਜਿੰਨੇ ਵੀ ਬੰਦੀ ਸਿੰਘ ਆ, ਜੋ ਬਹੁਤ ਸਾਲਾਂ ਤੋਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਕਈ ਸਾਲਾਂ ਤੋਂ ਨਜ਼ਰਬੰਦ ਹਨ ਜੇਲ੍ਹਾਂ ਵਿੱਚ, ਉਹਨਾਂ ਦੀ ਰਿਹਾਈ ਨੂੰ ਲੈ ਕੇ ਮੁੱਖ ਮੰਤਰੀ ਮਾਨ ਤੇ ਪੀਐਮ ਨਰਿੰਦਰ ਮੋਦੀ ਦਾ ਅੱਜ ਅਸੀਂ ਪੁਤਲਾ ਸਾੜਨ ਜਾ ਰਹੇ ਹਾਂ। ਸਾਰੇ ਸ਼ਹਿਰ ਵਿੱਚ ਦੀ ਅਸੀਂ ਇਹ ਰੋਸ ਮਾਰਚ ਕਰਨਾ, ਤਾਂ ਜੋ ਸਾਡੀ ਜੋ ਇਹ ਮੋਰਚਾ ਚੱਲਦਾ, ਇਹ ਘਰ ਘਰ ਤੱਕ ਆਵਾਜ਼ ਪਹੁੰਚੇ ਵੀ ਇਹ ਮੋਰਚਾ ਮੋਹਾਲੀ ਵਿਖੇ ਚ ਨਿਰਵਿਘਨ ਚੱਲ ਰਿਹਾ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਪੰਦਰਾਂ ਅਗਸਤ ਨੂੰ ਵੀ ਵੱਡੇ ਕਾਫੀਆਂ ਸੰਗਤਾਂ ਨੇ ਭਰਵਾਂ ਹੁੰਗਾਰਾ ਦਿੱਤਾ। ਇਸ ਤਰੀਕੇ ਨਾਲ ਹੀ ਪੰਦਰਾਂ ਤਰੀਕ ਨੂੰ ਵੱਡਾ ਇਕੱਠ ਕਰਕੇ ਅਸੀਂ ਉੱਥੇ ਵੀ ਜਾਵਾਂਗੇ। ਤੇ ਅੱਜ ਦਾ ਜੋ ਪ੍ਰੋਗਰਾਮ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਸਾਰੇ ਸ਼ਹਿਰ ਵਿੱਚ ਦੀ ਰੋਸ ਮਾਰਚ ਕਰਕੇ ਇਹਨੂੰ ਅਸੀਂ ਸਫਲਤਾਪੂਰਵਕ ਬਣਾਵਾਂਗੇ।
ਬਿਲਕੁਲ ਜੀ, ਕੌਮੀ ਇਨਸਾਫ ਮੋਰਚਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਅ, ਚੰਡੀਗੜ੍ਹ ਦੀ ਹੱਦ ਤੇ ਬੈਠੇ ਆ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸੁਹਿਰਦ ਵੀਰ ਸਾਡੇ ਬੈਠੇ ਆ, ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ ਆ, ਸਿੱਖ ਰਾਜਸੀ ਕੈਦੀ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਜਿਨ੍ਹਾਂ ਨੂੰ ਚਲੋ ਉਮਰ ਕੈਦ ਆਪਾਂ ਤਕਰੀਬਨ ਵੀਹ ਕੁ ਸਾਲ ਹੁੰਦੀ, ਅਠਾਈ ਅਠਾਈ ਸਾਲ ਵੀ ਹੋ ਗਏ ਆ, ਚੌਵੀ ਚੌਵੀ ਪੱਚੀ ਪੱਚੀ ਸਾਲ ਵੀ ਹੋ ਗਏ। ਉਹਨਾਂ 'ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂਟਲੀ ਅਪਸੈਟ ਵੀ ਦੱਸਿਆ ਕਾਨੂੰਨਨ ਤੌਰ 'ਤੇ, ਉਹਨਾਂ ਨੂੰ ਵੀ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਆ, ਰਿਹਾ ਨਹੀਂ ਕੀਤਾ ਜਾ ਰਿਹਾ। ਚਲੋ ਜੇ ਕਿਸੇ ਨੇ ਗੁਨਾਹ ਕੀਤਾ, ਉਹਦੀ ਸਜ਼ਾ ਭੁਗਤ ਲਈ ਆ, ਅਤੇ ਸਜ਼ਾ ਭੁਗਤਣ ਤੋਂ ਬਾਅਦ ਉਹਨੂੰ ਰਿਹਾ ਕਰਨਾ ਉਹਦਾ ਕਾਨੂੰਨਨ ਹੱਕ ਆ, ਭਾਰਤੀ ਸੰਵਿਧਾਨ ਦੇ ਮੁਤਾਬਕ ਵੀ ਹੱਕ ਆ। ਪਰ ਇੱਥੇ ਦੂਹਰੇ ਮਾਪਦੰਡ ਆ, ਸਿੱਖ ਪੰਥ ਲਈ ਹੋਰ ਆ, ਸਿੱਖਾਂ ਲਈ ਹੋਰ ਆ। ਅੱਜ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਡੱਕਿਆ ਹੋਇਆ, ਅਤੇ ਉਹਦੇ ਰੋਸ ਵਜੋਂ ਜਿਹੜਾ ਕਾਫੀ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ। ਜਦੋਂ ਕਿ ਸਾਢੇ ਪੰਜ ਸੌ ਸਾਲਾਂ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਸਮੇਂ ਸਾਡੇ ਦੇਸ਼ ਦੇ ਜਿਹੜੀ ਸੈਂਟਰ ਦੀ ਗੌਰਮੈਂਟ ਆ, ਭਾਰਤੀ ਜਨਤਾ ਪਾਰਟੀ ਦੀ, ਪੀ ਐਮ ਮੋਦੀ ਜੀ ਨੇ ਵੀ ਕਿਹਾ ਸੀ ਵੀ ਕਿ ਜਿਹੜੇ ਸਿੱਖ ਨੌਜਵਾਨ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਅਸੀਂ ਛੱਡਾਂਗੇ। ਅਤੇ ਕਿੰਨਾ ਸਮਾਂ ਬੀਤ ਗਿਆ, ਕਿਸੇ ਨੇ ਛੱਡਿਆ ਨਹੀਂ ਗਾ। ਉਹ ਉਹਨਾਂ ਮੰਗਾਂ ਨੂੰ ਲੈ ਕੇ ਇਨਸਾਫ ਮੋਰਚਾ ਲੱਗਾ, ਨਾ ਉਹਦੀ ਗੱਲ ਕਿਸੇ ਨੇ ਸੁਣੀ ਆ। ਅੱਜ ਜਦੋਂ ਕਿਸੇ ਦੀ ਗੱਲ ਸੁਣੀ ਨਾ ਜਾਵੇ, ਫਿਰ ਰੋਸ ਤਾਂ ਪੈਦਾ ਹੁੰਦਾ। ਉਸ ਦੇ ਰੋਸ ਵਜੋਂ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਅੱਜ ਉਹਨਾਂ ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜੇ ਜਾ ਰਹੇ। ਉਹਦੇ ਵਿੱਚ ਅਸੀਂ ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ ਇੱਥੇ ਸ਼ਾਮਲ ਹੋਏ ਆ। ਦੂਸਰੇ ਪਾਸੇ ਬੰਦੀ ਸਿੰਘ ਦਾ ਕੀ ਛੱਡਣੇ ਸੀ, ਜਿਹੜੇ ਸਾਡੇ ਹੁਣ ਨੌਜਵਾਨ ਫੜੇ ਆ, ਚਲੋ ਉਹਨਾਂ 'ਤੇ ਵੀ ਐਨ ਐਸ ਏ ਲਾ ਦਿੱਤੀ, ਐਨ ਐਸ ਏ ਲਾ ਕੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਅਤੇ ਉਹ ਸਾਰੇ ਦੀ ਜਿਹੜੀ ਰਿਹਾਈ ਦੇ ਲਈ ਅੱਜ ਜਿਹੜਾ ਮੋਰਚਾ ਲੱਗਾ, ਇਹਦੇ ਵਿੱਚ ਅਸੀਂ ਸ਼ਾਮਲ ਹੋਏ ਆ। ਦੂਸਰੇ ਪਾਸੇ ਦੇਖੋ, ਸਰਕਾਰ ਇੱਕ ਹੋਰ ਸਕੀਮ ਲਾ ਲਿਆ ਰਹੀ ਆ। ਸ਼ਾਂਤ ਪੰਜਾਬ ਆ, ਵਧੀਆ ਵਸ ਰਹੇ ਲੋਕ, ਦੁਕਾਨਦਾਰ ਆਪਦਾ ਕੰਮ ਕਰ ਰਹੇ ਆ, ਕਿਸਾਨ ਆਪਦਾ ਕੰਮ ਕਰ ਰਹੇ ਆ, ਪਰ ਇੱਕ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪੰਜਾਬ ਨੂੰ, ਲੈਂਡ ਪੂਲਿੰਗ ਸਕੀਮ ਲਿਆਂਦੀ ਜਾ ਰਹੀ। ਜਦੋਂ ਕੋਈ ਕਿਸੇ ਦਾ ਘਰ ਕੋਈ ਧੱਕੇ ਨਾਲ ਨੱਪੇ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਡਾ ਕੋਈ ਧੱਕੇ ਨਾਲ ਕੋਈ ਫੋਨ ਖੋਵੇ, ਜਦੋਂ ਤੁਸੀਂ ਚਾਹੁੰਦੇ ਨਹੀਂ ਵੇਚਣਾ, ਤੇ ਉਹ ਤੁਸੀਂ ਕੀ ਕਰੋਗੇ? ਇਸੇ ਤਰ੍ਹਾਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਦੱਬੀ ਜਾ ਰਹੀ ਆ, ਉਹਦੇ ਖਿਲਾਫ ਇੱਕ ਰੋਹ ਪੈਦਾ ਹੋਊਗਾ, ਜਿਹਦਾ ਨਤੀਜਾ ਸਰਕਾਰ ਨੂੰ ਉੱਨੀ ਸੌ ਅਠੱਤਰ ਤੋਂ ਲੈ ਕੇ ਜਿਹੜਾ ਪਚਾਨਵੇਂ ਤੱਕ ਭੁਗਤਣਾ ਪਿਆ ਪੰਜਾਬ ਨੂੰ, ਤੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਲਾਂਬੂ ਲਾਉਣ ਜਾ ਰਹੀ ਹੈ ਸਰਕਾਰ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵਧੀਆ ਪੰਜਾਬ 'ਚ ਅੱਜ ਮਾਹੌਲ ਆ ਤੇ ਇਸ ਮਾਹੌਲ ਨੂੰ ਇਸੇ ਤਰ੍ਹਾਂ ਬਣਿਆ ਰਹਿਣ ਦੇਣਾ ਚਾਹੀਦਾ। ਜੇ ਕੋਈ ਦੇਣਾ ਨਹੀਂ ਚਾਹੁੰਦਾ ਜ਼ਮੀਨ, ਧੱਕੇ ਨਾਲ ਕਿਉਂ ਕਾਨੂੰਨ ਲਿਆਂਦੇ ਜਾ ਰਹੇ?